ਕਾਂਗਰਸ ਵਿੱਚ ਇਸ ਸਮੇਂ ਚੱਲ ਰਹੇ ਚਿੱਠੀ ਕਲਚਰ ਤਹਿਤ ਸ਼੍ਰੀ Muktsar ਸਾਹਿਬ ਵਿਖੇ ਨਵਨਿਯੁਕਤ ਕਾਂਗਰਸ ਦੇ ਨਗਰ ਕੌਂਸਲ ਪ੍ਰਧਾਨ ਅਤੇ ਮੀਤ ਪ੍ਰਧਾਨ ਵਿਰੁੱਧ ਵੀ ਚਿੱਠੀ ਬੰਬ ਫਟਿਆ ਹੈ। ਕਾਂਗਰਸ ਦੇ ਸਤਾਰਾਂ ਚੋਂ ਤੇਰਾਂ ਕੌਂਸਲਰਾਂ ਨੇ ਇੱਕ ਚਿੱਠੀ HighCommand ਨੂੰ ਲਿਖੀ ਹੈ, ਜਿੱਥੇ ਆਪਣੀ ਹੀ ਪਾਰਟੀ ਦੇ ਪ੍ਰਧਾਨ ਅਤੇ ਮੀਤ ਪ੍ਰਧਾਨ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲਗਾਏ ਗਏ ਸਨ, ਉੱਥੇ ਹੀ ਇਹਨਾਂ ਨੂੰ ਬਦਲਣ ਦੀ ਵੀ ਮੰਗ ਕੀਤੀ ਗਈ।
ਦੇਖੋ ਜੀ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ, ਕਿਉਂਕਿ ਕੱਲ੍ਹ ਵੀ ਅਸੀਂ ਐਮ ਸੀ ਬੈਠੇ ਰਹੇ ਹਾਂ ਅਤੇ ਚਾਹ ਪਾਣੀ ਇਕੱਠੇ ਨੇ ਪੀਤਾ। ਉਸ ਮੇਰੇ ਕੋਲ ਛੇ ਸੱਤ ਐਮ ਸੀ ਮੇਰੇ ਕੋਲ ਹੋਰ ਬੈਠੇ ਸੀਗੇ। ਕੱਲ੍ਹ ਮੇਰੇ ਕੋਲ ਗੋਰਾ ਜੀ ਬੈਠੇ ਰਹੇ ਅਸੀਂ ਔਰ ਮੇਰੇ ਨਾਲ ਜੀਤਾ ਜੀ ਬੈਠੇ, ਮਹਿੰਦਰ ਬਾਬੂ ਵੀ ਬੈਠੇ ਰਹੇ ਅਸੀਂ। ਸੋ ਮੇਰੇ ਦਿਮਾਗ ਤੋਂ ਕੋਈ ਅਗਲੀ ਵੀ ਨੇ ਕੋਈ ਪਾਇਆ ਮਤਾ, ਮੇਰੇ ਮੈਨੂੰ ਨਹੀਂ ਪਤਾ ਇਸ ਬਾਰੇ ਮ- ਮਤਾ ਕੀ ਪਾਇਆ।
ਕੋਈ ਪ੍ਰਧਾਨ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਸੁਨੇਹਾ ਆਇਆ ਵੀ ਮਤਾ ਮਿਲਿਆ?
ਨਾ, ਮੈਨੂੰ ਕਿਸੇ ਤਰ੍ਹਾਂ ਕੋਈ ਸੁਣਿਆ ਨਹੀਂ। ਉਹ ਦੇਖੋ ਹੁਣ ਰੋਸ ਉਹਨਾਂ ਦੇ ਕਈ ਹੈਗੇ ਆ। ਅਸ ਤਾਂ ਮੈਂ ਤਾਂ ਹਰ ਕਿਤੇ, ਮੈਂ ਤੁਹਾਨੂੰ ਮੈਂ ਦਿਖਾਵਾਂ, ਪ- ਪੱਚੀ ਜਿਹੜੀ ਪੰਜ ਮੀਟਿੰਗ ਹੋਈ ਸੀ, ਉਹਦੇ ਵਿੱਚ ਕਮ ਸੇ ਕਮ ਕਿਹੜਾ ਐਮਸੀ ਜਿਹਨੇ ਅਸੀਂ ਨਹੀਂ ਪਾਏ ਨੇ। ਇੱਕ ਕਰੋੜ ਤੇ ਸੱਤਰ ਪਚੱਤਰ ਲੱਖ ਦਾ ਇਕੱਲਾ ਚਾਰ ਨੰਬਰ ਵਾਰਡ ਦਾ ਵੀ ਆ, ਸੱਠ ਸੱਤਰ ਲੱਖ ਰੁਪਏ ਦਾ ਅੱਠ ਨੰਬਰ ਵਾਰਡ ਦਾ ਵੀ ਆ। ਉਹਦੇ ਵਿੱਚ ਉਹਦੇ ਵਿੱਚ ਹਰ ਇੱਕ ਦੇ ਮਤੇ ਅਮ, ਕੰਮ ਪਾਏ ਵੇ ਆ। ਜਦੋਂ ਮਰਜ਼ੀ ਤੁਸੀਂ ਪ੍ਰੋਸੀਡਿੰਗ ਵਿੱਚ ਦੇਖ ਸਕਦੇ ਹੋ, ਪਾਸ ਹੋ ਕੇ ਵੀ ਆ ਗਏ ਆ। ਇਹ ਤੋਂ ਬਾਅਦ ਦੇਖੋ ਅਗਲੀ ਕੀ ਅਸੀਂ ਕਾਰਵਾਈ ਕਰਨੀ ਆ ਉਹ ਅਸੀਂ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਇਹ ਇੱਕ ਬਹੁਤ ਸੰਗੀਨ ਮਾਮਲਾ ਹੈ, ਕਿਉਂਕਿ ਆਪਣੇ ਸਤਾਰਾਂ ਜਿਹੜੇ ਜਿੱਤੇ ਸੀਗੇ, ਉਹਨਾਂ ਨੇ ਬਿਲਕੁਲ ਕੋਈ ਬਹਿਸ ਦੇ ਬਗੈਰ, ਜਿਵੇਂ HighCommand ਨੇ ਕਿਹਾ ਸੀਗਾ, ਉਹਨਾਂ ਨੇ ਬਿਲਕੁਲ ਮਨਜ਼ੂਰ ਕੀਤਾ ਸੀਗਾ ਕਿ ਜਿੱਥੇ ਤੁਸੀਂ ਕਹੋਗੇ ਅਸੀਂ ਨਾਲ ਖੜ੍ਹੇ ਹਾਂ। ਮਗਰ ਹੁਣ ਜਦ ਕੰਮ ਦਾ ਟਾਈਮ ਆਇਆ, ਆਪਣੇ ਕੋਲ ਰਹਿ ਗਏ ਹੁਣੇ ਤਿੰਨ ਮਹੀਨੇ, ਉਸ ਤੋਂ ਬਾਅਦ ਫਿਰ ਇਲੈਕਸ਼ਨ ਆ ਜਾਣੀ ਹੈ ਤੇ ਬਜਟ ਦੇ ਵਿੱਚ ਅਠਾਰਾਂ ਕਰੋੜ ਰੁਪਏ ਪਏ ਨੇ। ਸਾਰਾ ਪੈਸਾ ਇੱਧਰ ਉੱਧਰ ਖੁਰਦ-ਬੁਰਦ ਹੋ ਰਿਹਾ। ਵੱਡੀ ਗੱਲ ਤਾਂ ਇੱਥੇ ਆ ਗਈ ਕਿ ਇਹ ਲਗਾ ਰਹੇ ਨੇ ਪੈਸੇ ਲੋਕ ਟਾਈਲਾਂ ਦੇ ਉੱਤੇ। ਕਿੱਥੇ? ਡਾਕਟਰ ਕੇਹਰ ਸਿੰਘ ਮਾਰਗ ਤੇ। ਉੱਥੇ ਨਾ ਤਾਂ ਕੋਈ ਪੈਦਲ ਤੁਰਦਾ। ਇਹ ਹੋਣਾ ਕੀ ਚਾਹੀਦਾ ਸੀਗਾ ਕਿ ਹਰੇਕ ਵਾਰਡ ਦੇ ਵਿੱਚ ਜਿੱਥੇ ਸੀਵਰੇਜ ਹੈ ਨਹੀਂ, ਜਿੱਥੇ ਨਿਕਾਸੀ ਨਾਲੇ ਹੈ ਨਹੀਂ, ਜਿੱਥੇ ਆਪਣੀ ਪਾਈਪਲਾਈਨਾਂ ਪਾਉਣ ਵਾਲੀਆਂ ਪਾਣੀ ਦੀਆਂ, ਉਹਨਾਂ ਦੀ ਪਹਿਲ ਹੋਣੀ ਚਾਹੀਦੀ ਹੈ। ਗਲੀਆਂ ਨਾਲੀਆਂ ਤਾਂ ਵੈਸੇ ਵੀ ਆਪਣੀ ਜਿਹੜੀਆਂ ਹੈਗੀਆਂ ਲੋਕ ਟਾਇਲ ਵਗੈਰਾ, ਉਹ ਹੁੰਦੀਆਂ ਹੀ ਰਹਿੰਦੀਆਂ ਨੇ, ਇਹ ਤਾਂ ਨਹੀਂ ਉਹਨਾਂ ਦੇ ਵਿੱਚ ਕੋਈ ਖਾਸ ਕੰਮ ਹੈ। ਮਗਰ ਇਹ ਬਹੁਤ ਗਲਤ ਹੋ ਰਿਹਾ ਹੈ। ਇੱਕ ਤਾਂ ਪ੍ਰਧਾਨ ਸਾਹਿਬ ਨੂੰ ਵੀ, ਸ਼ਮੀ ਤੇਰੀਆ ਨੂੰ ਪ੍ਰਧਾਨ ਬਣਾਇਆ ਗਿਆ ਸੀ, ਉਹਨਾਂ ਨੂੰ ਪ੍ਰਧਾਨ ਵਾਂਗਰ ਆਪਣਾ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਕਿਸੇ ਦੇ ਆਖੇ ਕੰਮ ਨਹੀਂ ਕਰਨਾ ਚਾਹੀਦਾ। ਇਹ ਬੰਦੇ ਜਿਹੜੇ ਹੈਗੇ ਨੇ, ਮੀਤ ਪ੍ਰਧਾਨ ਜਿਹੜਾ ਬਣਿਆ, ਇਹ ਰਾਜਾ ਵੜਿੰਗ ਦਾ ਖਾਸ ਬੰਦਾ ਹੈ, ਖਾਸ ਬੰਦਾ ਹੈ। ਉਹਨਾਂ ਦੇ ਕਹੇ ਦੇ ਉੱਤੇ ਤੇ ਉਹਨਾਂ ਦੇ ਜ਼ੋਰ ਦੇ ਨਾਲ ਇਹਨਾਂ ਨੂੰ ਟਿਕਟ ਵੀ ਦਵਾਈ ਗਈ ਸੀਗੀ। ਮੈਂ ਤਾਂ ਕਹਿੰਦੀ ਸੀਗੀ ਕਿ ਟਕਸਾਲੀ ਕਾਂਗਰਸੀ ਜਿਹੜੇ ਹਮੇਸ਼ਾ ਸਾਡੇ ਨਾਲ ਖੜ੍ਹੇ ਨੇ, ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ, ਉਹਨਾਂ ਨੂੰ ਟਿਕਟ ਮਿਲਣੇ ਚਾਹੀਦੇ ਸੀ। ਮਗਰ ਮੈਂ ਮੰਨ ਗਈ, ਕਿਉਂਕਿ ਇੱਥੇ ਕਮੇਟੀ ਪੂਰੀ ਬਣੀ ਸੀ ਕਿ ਉਹਨਾਂ ਨੂੰ ਵੀ ਅਸੀਂ ਐਡਜਸਟ ਕਰਨਾ ਸੀਗਾ। ਮਗਰ ਇਹਦਾ ਇਹ ਤਾਂ ਨਹੀਂ ਮਤਲਬ ਹੋਇਆ ਕਿ ਤੁਸੀਂ ਜੋ ਮਰਜ਼ੀ ਕਰੋ, ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ, ਤੁਹਾਨੂੰ ਅਸੂਲਨ ਤੌਰ ਕੰਮ ਕਰਨਾ ਚਾਹੀਦਾ ਹੈ। ਔਰ ਇਹ ਜਿਹੜੇ ਆਪਣੇ ਹੈਗੇ ਨੇ ਐਮ ਸੀ, ਇਹ ਆਪਣੇ ਵਾਰਡਾਂ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਕੀ ਫਰਕ ਪੈਂਦਾ ਕਿ ਜੇ ਵੱਡੀ ਗੱਲ ਹੋਵੇ, ਕਾਰ ਲੈ ਲਓ ਤੇ ਬਲੌਕ ਟਾਇਲ ਸਾਰੀ ਜਗ੍ਹਾ ਲਗਾ ਲਓ, ਇਹਦੇ ਨਾਲ ਇਹਨਾਂ ਦੇ ਮਸਲੇ ਹੱਲ ਨਹੀਂ ਹੁੰਦੇ। ਤੇ ਮੈਂ ਤਾਂ ਆਪ ਬਹੁਤ ਇਹਨੂੰ ਇਤਰਾਜ਼ਯੋਗ ਸਮਝਦੀ ਹਾਂ ਜਿਹੜੀ ਇਹ ਗੱਲ ਹੋਈ ਹੈ।
Muktsar ਤੋਂ ਅਨਮੋਲ ਸਿੰਘ ਦੀ report, S M Z news.
For latest updates, like and follow our Facebook page S M Z News and don't forget to subscribe our YouTube channel and press the bell icon.